ਬਾਈ, ਜੇਕਰ ਤੁਹਾਡੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਆ ਤਾਂ ਆਹ ਵੀਡੀਓ ਗੌਰ ਨਾਲ ਸੁਣ ਲਿਓ ਤੇ ਗੌਰ ਨਾਲ ਦੇਖ ਲਿਓ। ਜੇਕਰ ਤੁਸੀਂ ਆਪਦੇ ਘਰ ਦੇ ਕੈਮਰਿਆਂ ਨੂੰ ਆਪਦੇ ਫੋਨ ਦੇ ਨਾਲ ਕਨੈਕਟ ਕੀਤਾ ਹੋਇਆ ਤਾਂ ਆਹ ਵੀਡੀਓ ਤੁਹਾਡੇ ਬਹੁਤ ਕੰਮ ਆਉਣ ਵਾਲੀ ਆ। ਤੁਹਾਡੇ ਘਰ ਦੀ ਵੀਡੀਓ ਕਿਸੇ ਟਾਈਮ ਵੀ ਵਾਇਰਲ ਹੋ ਸਕਦੀ ਹੈ, ਲੀਕ ਹੋ ਸਕਦੀ ਹੈ। ਤੁਹਾਡੇ ਮੋਬਾਈਲ ਚੋਂ ਤੁਹਾਡੇ ਘਰ ਦੀ ਪਰਸਨਲ ਵੀਡੀਓ ਕਿਵੇਂ ਲੀਕ ਹੁੰਦੀ ਹੈ, ਕਿਵੇਂ ਵਾਇਰਲ ਹੁੰਦੀ ਆ, ਇਹ ਅੱਜ ਗੌਰ ਨਾਲ ਸੁਣ ਲਿਓ। ਤੁਹਾਡੇ ਘਰ ਦੀ ਇੱਕ ਵੀਡੀਓ ਤੁਹਾਨੂੰ 5 ਲੱਖ ਦੇ ਵਿੱਚ ਪੈ ਸਕਦੀ ਹੈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਮੈਂ ਜਿਹੜੇ ਬਾਈ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਨੇ ਆਪਦੇ ਘਰ ਦੇ ਵਿੱਚ ਕੈਮਰੇ ਲਵਾਏ ਹੋਏ ਸੀਗੇ। ਘਰ ਦੀ ਇੱਕ ਵੀਡੀਓ ਨੇ ਬਾਈ ਦੇ ਹੋਸ਼ ਉਡਾਤੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਹੈਗਾ ਫਗਵਾੜੇ ਤੋਂ। ਬਾਈ ਦਾ ਜਿਹੜਾ ਮਾਂ ਪਿਓ ਸੀ, ਉਹ ਛੋਟੇ ਹੁੰਦੇ ਦਾ ਮਰਿਆ ਹੋਇਆ ਸੀ ਵਿਚਾਰੇ ਦਾ, ਨਾਨਕਿਆਂ ਨੇ ਪਾਲਿਆ ਸਾਂਭਿਆ ਸੀਗਾ। ਚਲੋ ਜੀ, ਬਾਈ ਦਾ ਵਿਆਹ ਹੋ ਗਿਆ, ਬਾਈ ਆਪ ਜੌਬ ਤੇ ਲੱਗ ਗਿਆ। ਬਾਈ ਵੀ ਥੋੜਾ ਜਿਹਾ ਹੈਂਡੀਕੈਪ ਸੀਗਾ, 20%। ਤੇ ਜਿਹੜੀ ਬਾਈ ਦੀ ਵਾਈਫ ਸੀਗੀ, ਜਿਹਦੇ ਨਾਲ ਬਾਈ ਦਾ ਵਿਆਹ ਹੋਇਆ, ਉਹ ਵੀ ਕੁੜੀ ਹੈਂਡੀਕੈਪ ਸੀਗੀ। ਚਲੋ ਜੀ, ਸਾਲ ਕੁ ਬਾਅਦ ਬਾਈ ਦੇ ਘਰੇ ਬੇਟਾ ਹੋ ਪੈਂਦਾ। ਜਦੋਂ ਬਾਈ ਦੀ ਵਾਈਫ ਦੇ ਘਰੇ ਬੇਟਾ ਹੋ ਜਾਂਦਾ ਤਾਂ ਉਸ ਤੋਂ ਸਾਲ ਕੁ ਬਾਅਦ ਬਾਈ ਦੀ ਵਾਈਫ ਨੂੰ ਦੌਰੇ ਪੈਣ ਲੱਗ ਜਾਂਦੇ ਆ। ਚਲੋ ਜੀ, ਬਾਈ ਨੇ ਡਾਕਟਰਾਂ ਕੋਲ ਇਲਾਜ ਕਰਾਇਆ, ਰਿਪੋਰਟਾਂ ਵਗੈਰਾ ਹੋਈਆਂ ਤਾਂ ਇਹ ਗੱਲ ਸਾਹਮਣੇ ਆਈ ਕਿ ਮਿਰਗੀ ਦੇ ਦੌਰੇ ਪੈਂਦੇ ਆ। ਹੁਣ ਘਰ ਦੇ ਵਿੱਚ ਕੋਈ ਹੈ ਨਹੀਂ ਸੀਗਾ, ਬਾਈ ਸੀ, ਬਾਈ ਦੀ ਘਰ ਵਾਲੀ ਸੀ ਜਾਂ ਛੋਟਾ ਜਵਾਕ ਸੀ ਸਾਲ ਕੁ ਦਾ। ਬਾਈ ਨੇ ਸੋਚਿਆ ਵੀ ਚੱਲ ਮੈਂ ਆਪਦੀ ਸੱਸ ਨੂੰ ਆਪਦੇ ਕੋਲ ਲੈ ਆਉਣਾ, ਵੀ ਚੱਲ ਮੈਂ ਹੁਣ ਨੌਕਰੀ ਜਾਣਾ ਹੁੰਦਾ, ਵੀ ਸੱਸ ਮੇਰੀ ਹੁਣ ਬਜ਼ੁਰਗ ਹੈਗੀ ਆ, ਵੀ ਚੱਲ ਇੱਥੇ ਬੈਠੀ ਰਹੂਗੀ ਆਪਦੀ ਧੀ ਕੋਲੇ, ਵੀ ਨਾਲੇ ਧਿਆਨ ਰੱਖੂਗੀ ਹਨਾ, ਵੀ ਜੇ ਉਨੀ ਇੱਕੀ ਹੁੰਦੀ ਤਾਂ ਮੈਨੂੰ ਫੋਨ ਕਰ ਦੂਗੀ ਭੱਜ ਕੇ। ਚਲੋ ਜੀ, ਸੱਸ ਦੇ ਵੀ ਹੁਣ ਪਿੱਛੇ ਪੋਤੀਆਂ ਪੋਤੇ ਆਪਦੇ ਹੈਗੇ ਸੀਗੇ। ਸੱਸ ਨੇ 3-4 ਦਿਨ ਰਿਹਾ ਕਰਨਾ, ਸ਼ਨੀਵਾਰ ਕਿਹਾ ਕਰਨਾ ਵੀ ਲੈ ਪੁੱਤ ਮੈਨੂੰ ਛੱਡ ਆ। ਸੋਮਵਾਰ ਤੜਕੇ ਫਿਰ ਬਾਈ ਨੇ ਜਾ ਕੇ ਲੈ ਕੇ ਆਇਆ ਕਰਨਾ। ਬਾਈ ਦੇ ਸਹੁਰੇ 6-7 ਕਿਲੋਮੀਟਰ ਦੂਰ ਸੀ ਬਾਈ ਦੇ ਘਰ ਤੋਂ। ਚਲੋ ਜੀ, ਸਾਲ ਕੁ ਬਾਈ ਦੀ ਸੱਸ ਬਾਈ ਹਰਾਂ ਕੋਲੇ ਰਹੀ, ਬਾਈ ਦੇ ਹੱਥ ਖੜੇ ਕਰਾਤੇ, ਕਿਉਂਕਿ ਸ਼ਨੀਵਾਰ ਸ਼ਾਮ ਨੂੰ ਵਿਚਾਰਾ ਛੱਡ ਕੇ ਆਇਆ ਕਰੇ, ਸੋਮਵਾਰ ਤੜਕੇ ਲੈ ਕੇ ਆਇਆ ਕਰੇ। ਜੇ ਉਹਦੇ ਪੋਤੀਆਂ ਪੋਤੇ ਫਿਰ ਫੋਨ ਕਰ ਦਿਆ ਕਰਨ, ਫੇਰ ਸੱਸ ਕਿਹਾ ਕਰੇ ਮੈਨੂੰ ਛੱਡ ਕੇ ਆ, ਮੇਰਾ ਪੋਤਰਾ ਮੈਨੂੰ ਯਾਦ ਕਰਦਾ, ਮੇਰੀ ਪੋਤੀ ਮੈਨੂੰ ਯਾਦ ਕਰਦੀ ਹੈ। ਬਾਈ ਨੇ ਫਿਰ ਮਿਲਾ ਕੇ ਲਿਆਇਆ ਕਰਨਾ। ਨੌਕਰੀ ਪੇਸ਼ੇ ਵਾਲਾ ਬੰਦਾ, ਜਾਣੀ ਕਿ ਬਾਈ ਬਹੁਤ ਦੁਖੀ ਹੋ ਗਿਆ। ਹੁਣ ਬਾਈ ਜਿੱਥੇ ਨੌਕਰੀ ਕਰਦਾ ਸੀ, ਬਾਈ ਦੇ ਨਾਲ ਹੀ ਇੱਕ ਨਾਲ ਦੇ ਪਿੰਡ ਦਾ ਮੁੰਡਾ ਨੌਕਰੀ ਕਰਦਾ, ਜਿਹੜਾ ਕਿ ਬਾਈ ਦਾ ਬਹੁਤ ਗੂੜ੍ਹਾ ਸੱਜਣ ਸੀਗਾ। ਬਾਈ ਨੇ ਆਪਦੇ ਘਰ ਦੀ ਦੁੱਖ ਤਕਲੀਫ ਆਪਦੇ ਸੱਜਣ ਨਾਲ ਸਾਂਝੀ ਕੀਤੀ ਵੀ ਯਾਰ ਇਸ ਤਰ੍ਹਾਂ ਕਰਕੇ ਨਾ ਵੀ ਮੇਰੀ ਵਾਈਫ ਨੂੰ ਮਿਰਗੀ ਦੇ ਦੌਰੇ ਪੈਂਦੇ ਆ, ਇੱਕ ਹੈਗੀ ਹੈਂਡੀਕੈਪ, ਤੇ ਮੇਰਾ ਛੋਟਾ ਜਿਹਾ ਜਵਾਕ ਆ ਸਾਲ ਸਵਾ ਸਾਲ ਦਾ, ਮੈਨੂੰ ਟੈਨਸ਼ਨ ਰਹਿੰਦੀ ਵੀ ਮੈਂ ਤਾਂ ਨੌਕਰੀ ਤੇ ਆ ਜਾਣਾ, ਜੇ ਪਿੱਛੋਂ ਮੇਰੀ ਘਰ ਦੀ ਨੂੰ ਮਿਰਗੀ ਦਾ ਦੌਰਾ ਪੈ ਗਿਆ ਤਾਂ ਸੰਭਾਲੂ ਕੌਣ? ਭਾਵੇਂ ਉਧਰੋਂ ਉਹਨੂੰ ਦੌਰਾ ਪੈ ਜੇ, ਮੇਰਾ ਜਵਾਕ ਭਾਵੇਂ ਪਾਣੀ ਵਾਲੇ ਟੱਬ 'ਚ ਡੁੱਬ ਕੇ ਮਰ ਜਾਏ ਜਾਂ ਕਿਸੇ ਬੈੱਡ ਤੋਂ ਵੀ ਡਿੱਗ ਸਕਦਾ, ਕੁਝ ਵੀ ਹੋ ਸਕਦਾ, ਕਿਉਂਕਿ ਗਾਂਹ ਗਾਂਹ ਜਵਾਕ ਨੇ ਕਹਿੰਦਾ ਵੱਡਾ ਵੀ ਹੋਣਾ। ਤੇ ਕਹਿੰਦਾ ਸੱਸ ਨੂੰ ਲਿਆਂਦਾ ਹੋਇਆ, ਸੱਸ ਤਿੰਨਾਂ ਚਾਰਾਂ ਦਿਨਾਂ ਬਾਅਦ ਉੱਥੇ ਜਾ ਵੜਦੀ ਹੈ, ਕਦੇ ਲੈ ਕੇ ਆਉਣਾ, ਕਦੇ ਛੱਡ ਕੇ ਆਉਣਾ, ਵੀ ਮੈਂ ਬਹੁਤ ਦੁਖੀ ਹੋਇਆ ਪਿਆ। ਤਾਂ ਜਿਹੜਾ ਬਾਈ ਦਾ ਉਹ ਸੱਜਣ ਸੀਗਾ, ਉਹਨੇ ਬਾਈ ਨੂੰ ਸਲਾਹ ਦਿੱਤੀ ਵੀ ਤੂੰ ਐਂ ਕਰ, ਤੂੰ ਆਪਦੇ ਘਰ ਦੇ ਵਿੱਚ ਕੈਮਰੇ ਲਵਾ ਲਾ, ਤੂੰ ਉਹਦੇ ਬੈੱਡਰੂਮ ਦੇ ਵਿੱਚ ਵੀ ਕੈਮਰਾ ਲਵਾ ਦੇ, ਲੌਬੀ 'ਚ ਵੀ ਕੈਮਰਾ ਲਵਾ ਦੇ, ਰਸੋਈ 'ਚ ਵੀ ਕੈਮਰਾ ਲਵਾ ਦੇ, ਬਾਹਰ ਵੀ ਕੈਮਰਾ ਲਵਾ ਲਾ, ਤੇ ਤੂੰ ਆਪਦੇ ਫੋਨ ਨਾਲ ਅਟੈਚ ਕਰ ਲਾ, ਤੇ ਤੂੰ ਇੱਥੇ ਹੁਣ 15-20 ਮਿੰਟਾਂ ਦਾ ਮੋਬਾਈਲ ਚੈੱਕ ਕਰ ਲਿਆ ਕਰੀਂ। ਆਪਾਂ ਵੈਸੇ ਵੀ ਹਰੇਕ ਨਾਰਮਲ ਬੰਦਾ 5-10 ਮਿੰਟਾਂ ਬਾਅਦ ਆਪਦਾ ਫੋਨ ਚੈੱਕ ਕਰ ਹੀ ਲੈਂਦਾ। ਵੀ ਤੂੰ ਇੱਥੇ ਬੈਠਾ ਆਪਦਾ ਫੋਨ ਖੋਲ੍ਹ ਕੇ ਦੇਖਿਆ ਕਰੀਂ, ਤੇ ਦੇਖ ਲਿਆ ਕਰੀਂ ਵੀ ਮੇਰਾ ਬੱਚਾ ਸਹੀ ਹੈ, ਮੇਰੀ ਵਾਈਫ ਸਹੀ ਹੈ, ਕਿਉਂਕਿ ਨਾਲ ਹੀ ਬਾਈ ਦੇ ਚਾਚੇ ਤਾਇਆਂ ਦੇ ਘਰ ਸੀਗੇ। ਤੇ ਬਾਈ ਨੇ ਸੋਚਿਆ ਵੀ ਸਕੀਮ ਤਾਂ ਸਹੀ ਆ, ਵੀ ਰੱਬ ਨਾ ਕਰੇ ਮੈਂ ਕੈਮਰਾ ਜੇ ਓਪਨ ਕਰਦਾ, ਜੇ ਮੇਰੀ ਵਾਈਫ ਨੂੰ ਕੋਈ ਦੌਰਾ ਪਿਆ ਵੀ ਹੋਊਗਾ ਤੇ ਮੈਂ ਭੱਜ ਕੇ ਚਾਚੇ ਤਾਇਆਂ ਨੂੰ ਫੋਨ ਕਰ ਦੂੰਗਾ, ਉਹ ਆ ਕੇ ਸੰਭਾਲ ਲੈਣਗੇ। ਜੇ ਹੁਣ ਨਹੀਂ ਸੱਸ ਰਹਿੰਦੀ ਤਾਂ ਕੀ ਕਰੀਏ? ਹੁਣ ਜਿਹੜਾ ਬਾਈ ਦਾ ਉਹ ਸੱਜਣ ਸੀਗਾ, ਉਹਦੀ ਅਗਾਂਹ ਭੂਆ ਦਾ ਮੁੰਡਾ ਕੈਮਰੇ ਦਾ ਕੰਮ ਕਰਦਾ ਸੀਗਾ। ਚਲੋ ਜੀ, ਬਾਈ ਨੇ ਕਿਹਾ ਫਿਰ ਆਪਾਂ ਕੈਮਰੇ ਲਵਾ ਲੈਂਦੇ ਹਾਂ, ਤੇ ਉਹ ਬਾਈ ਦੇ ਸੱਜਣ ਨੇ ਕਹਿ ਤਾ ਵੀ ਆਪਣੀ ਭੂਆ ਦਾ ਮੁੰਡਾ ਕੰਮ ਕਰਦਾ ਤੇ ਆਪਾਂ ਨੂੰ ਜਾਇਜ਼ ਰੇਟ ਤੇ ਕੈਮਰੇ ਲਾ ਦੂਗਾ। ਹਰੇਕ ਬੰਦੇ ਨੂੰ ਲਾਲਚ ਹੁੰਦਾ, ਚੱਲ 2 ਰੁਪਈਏ ਸਸਤਾ ਕੰਮ ਬਣ ਜਾਊਗਾ, ਹਨਾ। ਚਲੋ ਜੀ, ਬਾਈ ਨੇ ਉਹਨੂੰ ਕਹਿ ਤਾ ਵੀ ਚੱਲ ਯਾਰ, ਤੂੰ ਉਹਦੀ ਭੂਆ ਦੇ ਮੁੰਡੇ ਨੂੰ ਫੋਨ ਕਰ ਤੇ ਸਾਰਾ ਕੁਝ ਪੁੱਛ, ਰੇਟ ਰੂਟ ਪੁੱਛ ਤੇ ਆਪਾਂ ਕੈਮਰੇ ਲਵਾਉਣੇ ਆ। ਚਲੋ ਜੀ, ਬਾਈ ਕਹਿੰਦਾ ਵੀ ਰੇਟ ਰੂਟ ਫਾਈਨਲ ਹੋ ਗਿਆ ਤੇ ਐਤਵਾਰ ਦਾ ਦਿਨ ਸੀ, ਛੁੱਟੀ ਸੀ, ਤੇ ਜਿਹੜਾ ਬਾਈ ਦਾ ਸੱਜਣ ਸੀਗਾ ਉਹ ਆਪਦੀ ਭੂਆ ਦੇ ਮੁੰਡੇ ਨੂੰ ਨਾਲ ਲੈ ਕੇ, ਸਾਰੇ ਕੈਮਰੇ ਕੁਮਰੇ ਲੈ ਕੇ ਬਾਈ ਕੇ ਘਰੇ ਆ ਗਏ ਤੇ ਕੈਮਰੇ ਦੀ ਫਿਟਿੰਗ ਫੁਟਿੰਗ ਕਰਾਤੀ। ਜਿਹੜਾ ਬਾਈ ਦਾ ਸੱਜਣ ਸੀ ਉਹ ਵੀ ਨਾਲ ਕੈਮਰੇ ਦੀ ਫਿਟਿੰਗ ਫੁਟਿੰਗ ਕਰਾਉਣ ਤੇ ਲੱਗਾ ਰਿਹਾ। ਚਲੋ ਜੀ, ਉਸ ਤੋਂ ਬਾਅਦ ਕੈਮਰਿਆਂ ਨੂੰ ਬਾਈ ਦੇ ਫੋਨ ਦੇ ਨਾਲ ਕਨੈਕਟ ਕਰਤਾ। ਬਾਈ ਹੁਣ ਨੌਕਰੀ ਜਾਇਆ ਕਰੇ, ਉੱਥੇ ਬੈਠਾ 15-20 ਮਿੰਟਾਂ ਬਾਅਦ ਆਪਦੇ ਘਰ ਦੇ ਕੈਮਰੇ ਦੇਖ ਲਿਆ ਕਰੇ ਵੀ ਮੇਰੀ ਵਾਈਫ ਸਹੀ ਆ, ਮੇਰਾ ਬੱਚਾ ਸਹੀ ਆ, ਵੀ ਮੇਰੇ ਕਿਤੇ ਕੋਈ ਦੌਰਾ ਵਗੈਰਾ ਤਾਂ ਨਹੀਂ ਇਹਨੂੰ ਪੈ ਗਿਆ। ਚਲੋ ਜੀ, ਸਾਰੇ ਕੈਮਰੇ ਦੇਖ ਲਿਆ ਕਰੇ। ਚਲੋ ਜੀ, 6 ਮਹੀਨੇ ਇਸ ਤਰ੍ਹਾਂ ਲੰਘ ਜਾਂਦੇ ਆ। ਇੱਕ ਦਿਨ ਕੀ ਹੁੰਦਾ ਕਿ ਬਾਈ ਨੇ ਆਪਦਾ ਫੋਨ ਚਾਰਜਿੰਗ ਦੇ ਉੱਪਰ ਲਗਾਇਆ ਹੁੰਦਾ ਤੇ ਬਾਈ ਮਾੜਾ ਜਿਹਾ ਆਸੇ-ਪਾਸੇ ਹੋ ਜਾਂਦਾ। ਜਿਹੜਾ ਬਾਈ ਦਾ ਉਹ ਸੱਜਣ ਹੁੰਦਾ, ਉਹ ਕੀ ਕਰਦਾ, ਉਹ ਬਾਈ ਦੇ ਫੋਨ ਦਾ ਪਾਸਵਰਡ ਖੋਲ੍ਹ ਕੇ ਤੇ ਬਾਈ ਦੇ ਘਰ ਦੇ ਕੈਮਰੇ ਔਨ ਕਰਕੇ ਦੇਖਣ ਲੱਗ ਜਾਂਦਾ, ਕਿਉਂਕਿ ਉਹ ਬਾਈ ਦਾ ਬਾਹਲਾ ਗੂੜ੍ਹਾ ਸੱਜਣ ਸੀਗਾ, ਉਹਨੇ ਸਾਰੇ ਕੈਮਰਿਆਂ ਕੂਮਰਿਆਂ ਦੀ ਬਾਈ ਨੂੰ ਫੋਨ 'ਚ ਸੈਟਿੰਗ ਕਰਕੇ ਦਿੱਤੀ ਹੋਈ ਸੀਗੀ ਤੇ ਉਹਨੂੰ ਬਾਈ ਦੇ ਫੋਨ ਦੇ ਪਾਸਵਰਡ ਦਾ ਪਤਾ ਸੀਗਾ। ਤੇ ਬਾਈ ਦੇ ਹੁਣ ਚਿੱਤ ਖਿਆਲ 'ਚ ਵੀ ਨਹੀਂ ਸੀਗਾ ਮੇਰੇ ਨਾਲ ਆਹ ਕੁਝ ਵੀ ਹੋ ਸਕਦਾ। ਉਹ ਬੰਦੇ ਨੇ ਕੀ ਕਰਿਆ, ਬਾਈ ਦੇ ਘਰ ਦੇ ਕੈਮਰੇ ਖੋਲ੍ਹ ਕੇ ਫੋਨ ਤੇ ਦੇਖਣ ਲੱਗ ਗਿਆ ਤੇ ਅਚਾਨਕ ਕੀ ਹੋਇਆ ਕਿ ਬਾਈ ਦੀ ਘਰ ਦੀ ਬਾਥਰੂਮ ਦੇ ਵਿੱਚੋਂ ਨਹਾ ਕੇ ਆਪਦੇ ਬੈੱਡਰੂਮ 'ਚ ਆਉਂਦੀ ਆ ਤੇ ਬੈੱਡਰੂਮ 'ਚ ਆ ਕੇ ਕੱਪੜੇ ਪਾਉਣ ਲੱਗ ਜਾਂਦੀ ਆ, ਕਿਉਂਕਿ ਉਹ ਵਿਚਾਰੀ ਹੈਂਡੀਕੈਪ ਸੀਗੀ, ਬਾਥਰੂਮ ਦੇ ਵਿੱਚ ਉਹਦੇ ਕੋਲ ਕੱਪੜੇ ਨਹੀਂ ਸੀ ਪਾਏ ਜਾਂਦੇ ਕਿਉਂਕਿ ਇੱਕ ਲੱਤ ਘੱਟ ਕੰਮ ਕਰਦੀ ਸੀ। ਇਸ ਕਰਕੇ ਉਹ ਆਪਦੇ ਰੂਮ ਦੇ ਵਿੱਚ ਆ ਕੇ ਬੈੱਡ ਦੇ ਉੱਪਰ ਬਹਿ ਕੇ ਕੱਪੜੇ ਪਾਉਣ ਲੱਗ ਜਾਂਦੀ ਹੈ। ਜਦੋਂ ਬੰਦੇ ਨੇ ਉਹ ਵੀਡੀਓ ਦੇਖੀ, ਉਹ ਸੀਨ ਦੇਖਿਆ ਵੀ ਹਾਂ, ਉਹਦੀ ਘਰ ਦੀ ਕੱਪੜੇ ਪਾ ਰਹੀ ਆ, ਤਾਂ ਬੰਦੇ ਨੇ ਆਪਦੇ ਮੋਬਾਈਲ ਤੋਂ ਕੈਮਰਾ ਔਨ ਕਰਕੇ ਉਹ ਵੀਡੀਓ ਬਣਾ ਲਈ। ਚਲੋ, ਇਹਨੇ 25-30 ਸੈਕਿੰਡ ਦੀ ਵੀਡੀਓ ਬਣਾ ਲਈ ਤੇ ਬਾਈ ਦਾ ਫੋਨ ਉਹਨੇ ਬੰਦ ਕਰਕੇ ਉੱਦਾਂ ਰੱਖਤਾ। ਥੋੜ੍ਹੇ ਦਿਨ ਲੰਘਦੇ ਆ ਤਾਂ ਬਾਈ ਨੂੰ ਇੰਸਟਾਗ੍ਰਾਮ ਦੇ ਉੱਪਰ ਮੈਸੇਜ ਆਉਂਦਾ ਕਿ ਮੈਨੂੰ 5 ਲੱਖ ਰੁਪਈਆ ਦੇ ਦੇ, ਨਹੀਂ ਤਾਂ ਮੈਂ ਤੇਰੀ ਘਰ ਦੀ ਦੀ ਵੀਡੀਓ ਵਾਇਰਲ ਕਰ ਦੂੰਗਾ। ਬਾਈ ਕਹਿੰਦਾ ਵੀ ਜਦੋਂ ਮੈਂ ਇੰਸਟਾਗ੍ਰਾਮ ਖੋਲ੍ਹ ਕੇ ਦੇਖਿਆ, ਮੈਸੇਜ ਪੜ੍ਹਿਆ, ਕਹਿੰਦਾ ਵੀ ਮੇਰੇ ਹੱਥ ਕੰਬਣ ਲੱਗ ਗਏ ਯਾਰ, ਵੀ ਮੇਰੀ ਵਾਈਫ ਦੀ ਵੀਡੀਓ ਕਿਹੜੀ ਇਹੋ ਜਿਹੀ ਆ ਗਈ ਜਿਹੜੀ ਕਹਿੰਦਾ ਮੈਂ ਵਾਇਰਲ ਕਰ ਦੂੰਗਾ, ਹਨਾ। ਕਹਿੰਦਾ ਮੈਂ ਉਹਨੂੰ ਕੋਈ ਮੈਸੇਜ ਕੀਤਾ ਵੀ ਭਰਾਵਾ, ਪਹਿਲਾਂ ਮੈਨੂੰ ਵੀਡੀਓ ਤਾਂ ਵਿਖਾ ਵੀ ਤੇਰੇ ਕੋਲੇ ਵੀਡੀਓ ਹੈ ਕਿਹੜੀ, ਮੈਨੂੰ ਫੇਰ ਹੀ ਪਤਾ ਲੱਗੂਗਾ ਕਿ ਤਾਂ ਤੂੰ ਝੂਠ ਮਾਰਦਾ, ਕੀ ਕਰਦਾ। ਮੇਰੀ ਵਾਈਫ ਤਾਂ ਇਹੋ ਜਿਹੀ ਗਲਤ ਹੈ ਹੀ ਨਹੀਂ ਕਿਸੇ ਨਾਲ, ਮੈਨੂੰ ਆਪਦੀ ਵਾਈਫ ਤੇ ਯਕੀਨ ਆ ਪੂਰਾ। ਚਲੋ ਜੀ, ਕਹਿੰਦਾ ਉਹ ਬੰਦਾ ਮੈਨੂੰ ਇੰਸਟਾਗ੍ਰਾਮ ਦੇ ਉੱਪਰ ਵੀਡੀਓ ਭੇਜ ਦਿੰਦਾ ਜਿਹੜੀ ਕਿ 30-35 ਸੈਕਿੰਡ ਦੀ ਹੁੰਦੀ ਹੈ। ਕਹਿੰਦਾ ਭਰਾਵਾ, ਜਦੋਂ ਮੈਂ ਵੀਡੀਓ ਦੇਖੀ, ਉਹਦੇ 'ਚ ਮੇਰੀ ਘਰ ਦੀ ਕਹਿੰਦਾ ਬਾਥਰੂਮ 'ਚ ਨਹਾ ਕੇ ਆਉਂਦੀ ਆ, ਕਿਉਂਕਿ ਘਰੇ ਇਕੱਲੀ ਸੀਗੀ, ਜਵਾਕ ਸੁੱਤਾ ਪਿਆ ਸੀਗਾ ਝੱਲੀ ਦੇ ਵਿੱਚ, ਜਿਹੜੀ ਮੰਜਿਆਂ ਨਾਲ ਝੱਲੀ ਜਿਹੀ ਬੰਨ੍ਹੀ ਹੁੰਦੀ ਹੈ। ਕਹਿੰਦਾ ਨਹਾ ਕੇ ਉਹ ਆਉਂਦੀ ਹੈ, ਬੈੱਡ ਤੇ ਬਹਿ ਕੇ ਕੱਪੜੇ ਪਾਉਣ ਲੱਗ ਜਾਂਦੀ ਆ। ਤੇ ਕਹਿੰਦਾ ਹੁਣ ਜਦੋਂ ਮੈਂ ਵੀਡੀਓ ਦੇਖੀ, ਕਹਿੰਦਾ ਬਈ ਮੈਂ ਹਿੱਲ ਗਿਆ ਵੀ ਆਹ ਕੀ ਬਣ ਗਿਆ, ਵੀ ਇਹਦੇ ਕੋਲੇ ਮੇਰੇ ਘਰ ਦੀ ਵੀਡੀਓ ਕਿਵੇਂ ਚਲੀ ਗਈ। ਕਹਿੰਦਾ ਮੈਂ ਉਹਨੂੰ ਪੁੱਛਿਆ, ਬਾਈ ਤੂੰ ਕੌਣ ਆ, ਕਿੱਥੋਂ, ਆਪਾਂ ਮਿਲ ਕੇ ਗੱਲ ਕਰ ਲੈਂਦੇ ਆ। ਉਹ ਕਹਿੰਦਾ ਨਾ ਨਾ, ਮਿਲ ਕੇ ਮੁਲ ਕੇ ਕੋਈ ਗੱਲ ਨਹੀਂ ਕਰਨੀ, 5 ਲੱਖ ਰੁਪਈਆ ਜੇ ਦੇਵੇਂਗਾ ਠੀਕ ਹੈ, ਨਹੀਂ ਤੇਰੇ ਘਰ ਦੀ ਮੈਂ ਵੀਡੀਓ ਵਾਇਰਲ ਕਰ ਦੂੰਗਾ। ਕਹਿੰਦਾ ਭਰਾਵਾ ਹੁਣ ਮੇਰੇ ਤਾਂ ਹੱਥ ਕੰਬਣ ਲੱਗ ਗਏ। ਕਹਿੰਦਾ ਮੈਂ ਪਟਕ ਦੇਣੇ ਆਪਦੇ ਉਸੇ ਸੱਜਣ ਨੂੰ ਫੋਨ ਮਾਰਿਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਯਾਰ ਮੈਨੂੰ ਨਾ ਇੰਸਟਾਗ੍ਰਾਮ ਤੋਂ ਮੈਸੇਜ ਆਈ ਜਾਂਦੇ ਆ ਤੇ 5 ਲੱਖ ਰੁਪਈਆ ਮੰਗਦਾ ਤੇ ਮੇਰੇ ਘਰ ਦੇ ਕੈਮਰਿਆਂ ਦੀ ਵੀਡੀਓ ਵਾਇਰਲ ਹੋ ਗਈ ਆ, ਤੇ ਆਪਦੀ ਭੂਆ ਦੇ ਮੁੰਡੇ ਨੂੰ ਪੁੱਛ ਵੀ ਇਹ ਵੀਡੀਓ ਕਿੱਦਾਂ ਵਾਇਰਲ ਹੋਈ ਆ। ਕਹਿੰਦਾ ਅੱਗੋਂ ਮੈਨੂੰ ਉਹ ਮੇਰਾ ਸੱਜਣ ਇਹ ਗੱਲ ਕਹਿਣ ਲੱਗ ਗਿਆ ਵੀ ਤੂੰ ਐਵੇਂ ਕਿਸੇ ਗੱਲ ਦਾ ਰੌਲਾ ਨਾ ਪਾ, ਥੋੜ੍ਹੇ ਬਾਹਲੇ ਪੈਸੇ ਦੇ ਕੇ ਰੌਲਾ ਨਿਬੇੜ ਦੇ, ਕਿਤੇ ਪੁਲਿਸ ਪਲਸ ਦੇ ਚੱਕਰਾਂ 'ਚ ਨਾ ਪੈ ਜੀਂ। ਜੇ ਤੂੰ ਕਿਤੇ ਪੁਲਿਸ ਨੂੰ ਪਰਚਾ ਪੁਰਚਾ ਦੇ ਦਿੱਤਾ ਉਸ ਬੰਦੇ ਦਾ, ਹਨਾ, ਕਿਤੇ ਸਾਈਬਰ ਵਾਲਿਆਂ ਕੋਲੇ ਗੱਲ ਕਰਤੀ ਤੇ ਬੰਦਾ ਕਿਤੇ ਗੁੱਸੇ 'ਚ ਆ ਕੇ ਤੇਰੇ ਘਰਦਿਆਂ ਦੀ ਵੀਡੀਓ ਵਾਇਰਲ ਨਾ ਕਰ ਦੇ, ਤੂੰ ਜਮਾਂ ਮਿੱਟੀ ਹੋ ਜਾਏਗਾ। ਕਹਿੰਦਾ ਬਾਈ ਅੱਗੋਂ ਜਦੋਂ ਮੇਰੇ ਦੋਸਤ ਨੇ ਮੈਨੂੰ ਆਹ ਸਲਾਹ ਦਿੱਤੀ, ਕਹਿੰਦਾ ਬਾਈ ਮੈਂ ਹੋਰ ਡਰ ਗਿਆ। ਨਾ ਮੈਂ ਹੁਣ ਪੁਲਿਸ ਵਾਲਿਆਂ ਕੋਲੇ ਜਾਣ ਜੋਗਾ ਰਹਿ ਗਿਆ, ਨਾ ਮੈਂ ਕਿਸੇ ਕੋਲੇ ਗੱਲ ਕਰਨ ਜੋਗਾ ਰਹਿ ਗਿਆ। ਕਹਿੰਦਾ ਇੱਥੋਂ ਤੱਕ ਕਿ ਮੈਂ ਆਪਦੀ ਘਰ ਵਾਲੀ ਨਾਲ ਵੀ ਗੱਲ ਸ਼ੇਅਰ ਨਹੀਂ ਕੀਤੀ, ਕਿਉਂਕਿ ਮੈਨੂੰ ਡਰ ਸੀਗਾ ਵੀ ਇਹਨੂੰ ਪਹਿਲਾਂ ਮਿਰਗੀ ਦੇ ਦੌਰੇ ਪੈਂਦੇ ਆ, ਵੀ ਟੈਨਸ਼ਨ ਹੋ ਜੂ ਦਿਮਾਗ ਤੇ, ਕਿਤੇ ਹੋਰ ਨਾ ਕੋਈ ਸਿਆਪਾ ਪੈ ਜੇ। ਕਹਿੰਦਾ ਭਰਾਵਾ ਮੇਰਾ 3-4 ਦਿਨਾਂ 'ਚ ਨਾ ਬੁਰਾ ਹਾਲ ਹੋ ਗਿਆ, ਨਾ ਰਾਤ ਨੂੰ ਨੀਂਦ ਆਵੇ, ਨਾ ਦਿਨੇ ਨੌਕਰੀ ਤੇ ਜਾਣ ਨੂੰ ਜੀ ਕਰੇ। ਕਹਿੰਦਾ ਜੇ ਮੈਂ ਨੌਕਰੀ ਜਾਇਆ ਕਰਾਂ, ਮੈਂ ਆਪਦੇ ਉਹ ਸੱਜਣ ਨਾਲ ਸਾਰੀ ਗੱਲਬਾਤ ਕਰਿਆ ਕਰਾਂ ਤੇ ਉਹ ਅੱਗੋਂ ਮੈਨੂੰ ਹੋਰ ਡਰਾ ਦਿਆ ਕਰੇ, ਪੁਲਿਸ ਕੋਲ ਨਾ ਜਾਈਂ, ਸਾਈਬਰ ਵਾਲਿਆਂ ਕੋਲ ਨਾ ਜਾਈਂ, ਐਂ ਹੋ ਜੂ, ਜੇ ਹੋ ਜੂ, ਉਹ ਹੋ ਜੂ। ਕਹਿੰਦਾ ਚਲੋ ਜੀ, ਉਸ ਸਮੇਂ ਦੇ ਦੌਰਾਨ ਮੇਰਾ ਸਾਲਾ ਕਹਿੰਦਾ ਸਾਡੇ ਘਰੇ ਆ ਜਾਂਦਾ ਤੇ ਮੈਂ ਆਪਦੇ ਸਾਲੇ ਨਾਲ ਗੱਲ ਸ਼ੇਅਰ ਕਰ ਦਿੰਦਾ ਵੀ ਇਸ ਤਰ੍ਹਾਂ ਕਰਕੇ ਯਾਰ ਆਹ ਸਿਆਪਾ ਪੈ ਗਿਆ ਤੇ ਬੰਦਾ 5 ਲੱਖ ਰੁਪਈਆ ਮੰਗਦਾ, ਨਹੀਂ ਤੇ ਵੀਡੀਓ ਵਾਇਰਲ ਕਰੂਗਾ। ਕਹਿੰਦਾ ਮੈਂ ਸਾਲੇ ਨੂੰ ਵੀਡੀਓ ਵਿਖਾਤੀ। ਕਹਿੰਦਾ ਉਹ ਆਪਾਂ ਸਾਈਬਰ ਵਾਲਿਆਂ ਕੋਲ ਚੱਲਦੇ ਹਾਂ। ਕਹਿੰਦਾ ਮੈਂ ਡਰਾਂ ਵੀ ਨਹੀਂ, ਆਪਾਂ ਨਹੀਂ ਜਾਣਾ, ਆਪਣੇ ਘਰ ਦੇ ਵੀਡੀਓ ਵਾਇਰਲ ਹੋ ਜੂ, ਜੇ ਹੋ ਜੂ, ਉਹ ਹੋ ਜੂ। ਕਹਿੰਦਾ ਉਹਨੂੰ ਮਾੜੀ ਜਿਹੀ ਨੌਲੇਜ ਸੀ, ਉਹ ਕਹਿੰਦਾ ਵੀ ਕੁਛ ਨਹੀਂ ਵੀਡੀਓ ਵਾਇਰਲ ਹੁੰਦੀ, ਵੀ ਜਿਹੜੇ ਫੋਨ ਤੋਂ ਵੀਡੀਓ ਵਾਇਰਲ ਹੋਊਗੀ ਤਾਂ ਸਾਈਬਰ ਵਾਲੇ 5 ਮਿੰਟਾਂ 'ਚ ਫੜ ਲੈਣਗੇ, ਵੀ ਆਪਾਂ ਚੱਲਦੇ ਹਾਂ। ਚਲੋ ਜੀ, ਕਹਿੰਦਾ ਅਸੀਂ ਸਾਈਬਰ ਵਾਲਿਆਂ ਕੋਲ ਚਲੇ ਗਏ। ਕਹਿੰਦਾ ਉਧਰੋਂ ਤਾਂ ਮੈਂ ਸਾਈਬਰ ਵਾਲਿਆਂ ਨੂੰ ਕੰਪਲੇਂਟ ਲਿਖਾ ਕੇ ਆ ਗਿਆ। ਕਹਿੰਦਾ ਓਨੇ ਟਾਈਮ ਨੂੰ ਮਾੜੀ ਕਿਸਮਤ ਨੂੰ ਕੀ ਹੋਇਆ ਕਿ ਮੈਨੂੰ WhatsApp ਦੇ ਉੱਪਰ ਇੱਕ ਅਨਨੋਨ ਨੰਬਰ ਤੋਂ ਕਾਲ ਆ ਗਈ। ਮੈਂ ਉਹ ਕਾਲ ਚੱਕੀ ਤੇ ਅੱਗੋਂ ਬੰਦਾ ਬੋਲਦਾ ਵੀ 5 ਲੱਖ ਰੁਪਈਆ ਦੇਣਾ ਜਾਂ ਨਹੀਂ ਦੇਣਾ, ਨਹੀਂ ਤਾਂ ਸ਼ਾਮ ਤੱਕ ਤੇਰੀ ਵੀਡੀਓ ਵਾਇਰਲ ਹੋ ਜਾਊਗੀ। ਕਹਿੰਦਾ ਭਰਾਵਾ ਅਸੀਂ ਮੋਟਰਸਾਈਕਲ ਉੱਥੋਂ ਹੀ ਘੁਮਾਤਾ, ਅਸੀਂ ਫਿਰ ਸਾਈਬਰ ਵਾਲਿਆਂ ਕੋਲ ਜਾ ਵੜੇ। ਅਸੀਂ ਜਾ ਕੇ ਉਹ ਨੰਬਰ ਵੀ ਲਿਖਾਤਾ ਵੀ ਐਸ ਨੰਬਰ ਤੋਂ ਸਾਨੂੰ ਧਮਕੀ ਆਈ ਹੈ। ਚਲੋ ਜੀ, ਕਹਿੰਦਾ ਉਹ ਨੰਬਰ ਉਹਨਾਂ ਟਰੇਸ ਕੀਤਾ, ਉਹਨਾਂ ਲੋਕੇਸ਼ਨ ਚੱਕ ਲਈ ਵੀ ਐਸ ਲੋਕੇਸ਼ਨ ਤੋਂ ਫੋਨ ਆਇਆ। ਚਲੋ ਜੀ, ਕਹਿੰਦਾ ਵੀ ਸਾਈਬਰ ਵਾਲਿਆਂ ਨੇ ਸਾਡੀ ਬਹੁਤ ਹੈਲਪ ਕੀਤੀ। ਜਿਹੜੇ ਟੈਲੀਕਾਮ ਤੋਂ ਉਹ ਨੰਬਰ ਇਸ਼ੂ ਹੋਇਆ ਸੀ, ਨੰਬਰ ਲਿਆ ਸੀ, ਉਹ ਟੈਲੀਕਾਮ ਤੇ ਪਹੁੰਚੇ। ਉਹ ਟੈਲੀਕਾਮ ਨੇ ਦੱਸਤਾ ਵੀ ਇਸ ਐਡਰੈਸ ਤੇ, ਇਸ ਆਇਡੈਂਟੀ ਤੇ ਬੰਦੇ ਨੇ ਨੰਬਰ ਲਿਆ। ਕਹਿੰਦਾ ਜਦੋਂ ਉਹ ਆਇਡੈਂਟੀ ਦਿਖਾਈ, ਉਹ ਆਇਡੈਂਟੀ ਸੀ ਕਹਿੰਦਾ ਮੇਰੇ ਉਹ ਸੱਜਣ ਦੀ, ਜਿਹੜਾ ਕਿ ਮੇਰੇ ਨਾਲ ਨੌਕਰੀ ਕਰਦਾ ਸੀਗਾ। ਕਹਿੰਦਾ ਵੀ ਮੇਰੇ ਹੋਸ਼ ਉੱਡ ਗਏ ਵੀ ਆਹ ਕੀ ਬਣ ਗਿਆ। FIR ਕੱਟੀ ਗਈ, ਪੁਲਿਸ ਜਾਂਦੀ ਆ, ਜਾ ਕੇ ਮੇਰੇ ਉਹ ਸੱਜਣ ਨੂੰ ਚੱਕ ਲਿਆਉਂਦੀ ਆ। ਕਹਿੰਦਾ ਜਦੋਂ ਮੇਰੇ ਸੱਜਣ ਨੂੰ ਚੱਕ ਕੇ ਲਿਆਉਂਦੀ ਆ, ਮੈਂ ਵੀ ਕਿਤੇ ਥਾਣੇ ਬੈਠਾ ਹੁੰਦਾ ਉਸ ਟਾਈਮ ਤੇ। ਕਹਿੰਦਾ ਉਹ ਅੱਗੋਂ ਮੇਰਾ ਸੱਜਣ ਮੈਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਯਾਰ ਮਾਰ ਕੀਤੀ, ਤੂੰ ਮੈਨੂੰ ਫਸਾ ਦਿੱਤਾ, ਮੈਂ ਤੇਰਾ ਕੀ ਮਾੜਾ ਕੀਤਾ? ਕਹਿੰਦਾ ਵੀ ਜਦੋਂ ਮਾੜਾ ਜਿਹਾ ਪੁਲਿਸ ਨੇ ਥੋੜ੍ਹਾ ਜਿਹਾ ਕੁਟਾਪਾ ਜਿਹਾ ਚਾੜ੍ਹਿਆ, ਚਪੇੜਾਂ ਚਪੂੜਾਂ ਛੱਡੀਆਂ ਉਹਦੀਆਂ, ਕਹਿੰਦਾ ਵੀ ਫਟਕ ਦੇਣੇ ਮੰਨ ਗਿਆ ਵੀ ਹਾਂ, ਇਹ ਕੰਮ ਮੈਂ ਕੀਤਾ। ਕਹਿੰਦਾ ਫਿਰ ਪੁਲਿਸ ਵਾਲੇ ਨੇ ਪੁੱਛਿਆ ਵੀ ਇਹ ਕੰਮ ਤੂੰ ਕਿਵੇਂ ਕੀਤਾ, ਕਦੋਂ ਕੀਤਾ? ਤਾਂ ਕਹਿੰਦਾ ਉਹ ਬੰਦੇ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਇਹ ਫੋਨ ਚਾਰਜਿੰਗ ਉੱਪਰ ਲਾ ਗਿਆ ਸੀਗਾ ਮੇਰੇ ਕਾਊਂਟਰ ਦੇ ਉੱਪਰ, ਤਾਂ ਮੈਂ ਇਹਦਾ ਫੋਨ ਖੋਲ੍ਹ ਕੇ ਦੇਖ ਲਿਆ, ਇਹਦੇ ਘਰ ਦੇ ਕੈਮਰੇ ਖੋਲ੍ਹ ਕੇ ਦੇਖ ਲਏ। ਅਚਾਨਕ ਇਹਦੀ ਵਾਈਫ ਕੱਪੜੇ ਪਾ ਰਹੀ ਸੀ, ਨਹਾ ਕੇ ਆਈ ਬਾਥਰੂਮ ਦੇ ਵਿੱਚੋਂ, ਤੇ ਮੈਂ ਇਹਦੇ ਮੋਬਾਈਲ ਤੋਂ ਆਪਦੇ ਮੋਬਾਈਲ ਦਾ ਕੈਮਰਾ ਔਨ ਕਰਕੇ ਵੀਡੀਓ ਬਣਾ ਲਈ। ਤੇ ਫਿਰ ਪੁਲਿਸ ਨੇ ਪੁੱਛਿਆ ਵੀ ਤੈਨੂੰ ਇਹਦੇ ਪਾਸਵਰਡ ਦਾ ਕਿਵੇਂ ਪਤਾ ਲੱਗਿਆ? ਤਾਂ ਉਹ ਮੁੰਡਾ ਇਹ ਗੱਲ ਦੱਸਦਾ ਕਿ ਮੈਂ ਹੀ ਇਹਨਾਂ ਦੇ ਘਰੇ ਕੈਮਰੇ ਲਵਾ ਕੇ ਦਿੱਤੇ ਆ, ਮੈਂ ਹੀ ਇਹਨੂੰ ਫੋਨ ਦੇ ਵਿੱਚੋਂ ਕੈਮਰੇ ਸੈੱਟ ਕਰਕੇ ਦਿੱਤੇ ਸੀਗੇ, ਕਨੈਕਟ ਕਰਕੇ ਦਿੱਤੇ ਸੀਗੇ ਤੇ ਮੈਨੂੰ ਇਹਦੇ ਫੋਨ ਦੇ ਪਾਸਵਰਡ ਦਾ ਪਤਾ ਸੀਗਾ। ਹੁਣ ਜਿਹੜਾ ਬਾਈ ਸੀਗਾ, ਉਹਦੇ ਚਿੱਤ ਖਿਆਲ 'ਚ ਵੀ ਗੱਲ ਨਹੀਂ ਹੈਗੀ ਸੀਗੀ ਵੀ ਹਾਂ, ਇਹਨੂੰ ਮੇਰੇ ਫੋਨ ਦਾ ਪਾਸਵਰਡ ਪਤਾ ਹੈ, ਵੀ ਜਾਂ ਮੇਰੇ ਘਰ 'ਚ ਆ ਅਣਹੋਣੀ ਹੋ ਸਕਦੀ ਹੈ ਜਾਂ ਐਦਾਂ ਕੁਝ ਹੋ ਸਕਦਾ। ਜਦੋਂ ਸਾਰਾ ਕੁਝ ਬਾਈ ਨੇ ਆਪਦੇ ਕੰਨਾਂ ਨਾਲ ਸੁਣਿਆ ਤਾਂ ਬਾਈ ਕਹਿੰਦਾ ਮੈਨੂੰ ਧਰਤੀ ਵੇਲ ਨਹੀਂ ਸੀ ਦਿੰਦੀ ਵੀ ਮੇਰਾ ਐਡਾ ਗੂੜਾ ਸੱਜਣ ਆ, ਮੇਰੇ ਨਾਲ ਰੋਟੀ ਪਾਣੀ ਖਾਂਦਾ, ਮੇਰੇ ਨਾਲ ਨੌਕਰੀ ਆਉਂਦਾ ਜਾਂਦਾ, ਮੈਂ ਇਸ ਬੰਦੇ ਨਾਲ ਘਰ ਦੀ ਨਿੱਕੀ ਨਿੱਕੀ ਗੱਲ ਸ਼ੇਅਰ ਕਰਦਾ ਤੇ ਇਸ ਬੰਦੇ ਨੇ ਮੇਰੇ ਵਿਸ਼ਵਾਸ ਦਾ ਐਡਾ ਫਾਇਦਾ ਚੱਕਿਆ ਕਿ ਇਹਨੂੰ ਮੇਰੇ ਫੋਨ ਦੇ ਪਾਸਵਰਡ ਦਾ ਪਤਾ ਸੀਗਾ ਤੇ ਇਹ ਬੰਦੇ ਨੇ ਮੇਰਾ ਫੋਨ ਖੋਲ ਕੇ ਮੇਰੇ ਘਰ ਦੇ ਕੈਮਰੇ ਖੋਲੇ ਤੇ ਮੇਰੀ ਵਾਈਫ ਅਚਾਨਕ ਨਹਾ ਕੇ ਬਾਥਰੂਮ ਚੋਂ ਬਾਹਰ ਆਈ ਤਾਂ ਉਹ ਬਿਨਾਂ ਕੱਪੜਿਆਂ ਤੋਂ ਸੀਗੀ, ਉਹਨੂੰ ਕਿਉਂਕਿ ਬੈੱਡ ਤੇ ਬਹਿ ਕੇ ਕੱਪੜੇ ਪਾਉਂਦੀ ਸੀਗੀ, ਤਾਂ ਇਹ ਬੰਦੇ ਨੇ ਵੀਡੀਓ ਬਣਾ ਲਈ। ਕਾਹਦੀ ਖਾਤਰ? ਵੀ ਹਾਂ, ਇਹਨੂੰ ਡਰਾ ਧਮਕਾ ਕੇ 5 ਲੱਖ ਮੰਗੂਗਾ, ਘੱਟੋ ਘੱਟ 2 ਲੱਖ ਰੁਪਏ ਤਾਂ ਮੈਨੂੰ ਮਿਲ ਹੀ ਜਾਊਗਾ ਤੇ ਨਾ ਕਿਸੇ ਨੂੰ ਪਤਾ ਲੱਗੂਗਾ। ਤੇ ਬਾਈ ਕਹਿੰਦਾ ਵੀ ਮੁੜ ਕੇ ਉਹਦੀ ਛਿੱਤਰ ਪਰੇਡ ਬਹੁਤ ਹੋਈ, ਮੁੜ ਕੇ ਉਹ ਮਾਫੀਆਂ ਮੰਗੇ ਤੇ ਕਹਿੰਦਾ ਮੁੜ ਕੇ ਥਾਣੇ ਦੇ ਵਿੱਚ ਤਾਂ ਮਾਂ ਪਿਓ ਵੀ ਆਇਆ, ਉਹ ਵੀ ਮਾਫੀਆਂ ਮੰਗੇ। ਕਹਿੰਦਾ ਮੁੜ ਕੇ ਮੈਂ ਥਾਣੇ ਵਿੱਚ ਕਿ ਲਿਖ ਲਿਖਾ ਕਰ ਲਿਆ ਵੀ ਜੇ ਮੇਰੇ ਘਰ ਦੀ ਕਦੇ ਵੀ ਕੋਈ ਪਰਸਨਲ ਵੀਡੀਓ ਵਾਇਰਲ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਤੁਹਾਡਾ ਮੁੰਡਾ ਹੋਊਗਾ। ਕਹਿੰਦਾ ਵੀ ਆਪਾਂ ਉਸ ਗੰਦ ਬੰਦੇ ਨੂੰ ਹੱਥ ਜੋੜ ਤੇ। ਤੇ ਬਾਈ ਚਾਹੁੰਦਾ ਸੀਗਾ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ, ਵੱਧ ਤੋਂ ਵੱਧ ਲੋਕਾਂ ਨੂੰ ਦੱਸ ਵੀ ਐਦਾਂ ਕੁਝ ਵੀ ਹੋ ਜਾਂਦਾ। ਕਦੇ ਭੁੱਲ ਕੇ ਵੀ ਕਿਸੇ ਬੰਦੇ ਕੋਲੇ ਆਪਦੇ ਘਰਦਿਆਂ ਦੀ ਕੈਮਰੇ ਦੀ ਜੇਕਰ ਤੁਸੀਂ ਸੈਟਿੰਗ ਕਰਾਉਂਦੇ ਹੋ, ਕਨੈਕਟ ਕਰਾਉਂਦੇ ਹੋ, ਤਾਂ ਆਪਦੇ ਮੁੜ ਕੇ ਫੋਨ ਦਾ ਬਾਅਦ ਚ ਪਾਸਵਰਡ ਬਈ ਚੇਂਜ ਜ਼ਰੂਰ ਕਰ ਲਿਆ ਕਰੋ। ਕਿਸੇ ਦੇ ਭਰੋਸੇ ਨਾ ਰਿਹਾ ਕਰੋ। ਅੱਜ ਕੱਲ੍ਹ ਸੱਜਣ ਮਿੱਤਰ ਬੰਦੇ ਦਾ ਫਾਇਦਾ ਚੱਕ ਜਾਂਦੇ ਹੁੰਦੇ ਆ। ਕੀ ਪਤਾ ਕਿਸੇ ਦਿਲ 'ਚ ਕਦੋਂ ਕਿਹੜਾ ਲਾਲਚ ਆ ਜਾਣਾ। ਤੇ ਜਿਹੜੇ ਜਿਹੜੇ ਬੰਦਿਆਂ ਨੇ ਆਪਦੇ ਫੋਨ ਆਪਦੇ ਘਰ ਦੇ ਕੈਮਰੇ ਨਾਲ ਕਨੈਕਟ ਕੀਤੇ ਹੋਏ ਆ, ਉਹ ਇਸ ਗੱਲ ਦੀ ਗੌਰ ਜ਼ਰੂਰ ਰੱਖਿਓ ਕਿ ਆਪਣੇ ਮੋਬਾਈਲ ਦਾ ਪਾਸਵਰਡ ਸੇਫ ਰੱਖਿਓ। ਕਦੇ ਵੀ ਆਪਣੇ ਫੋਨ ਦਾ ਪਾਸਵਰਡ ਕਿਸੇ ਨੂੰ ਨਾ ਦੱਸੋ, ਤਾਂ ਜੋ ਤੁਹਾਡੇ ਘਰ 'ਚ ਇਹੋ ਜਿਹੀ ਅਣਹੋਣੀ ਹੋ ਸਕੇ। ਕਿਉਂਕਿ ਬੰਦਾ ਆਪਦੇ ਘਰ ਵਿੱਚ ਨਾਰਮਲ ਹੁੰਦਾ, ਕਦੇ ਬੰਦਾ ਕਿਵੇਂ ਦੇ ਕੱਪੜੇ ਪਾ ਕੇ ਤੁਰਿਆ ਫਿਰਦਾ ਹੁੰਦਾ ਘਰ 'ਚ, ਕਦੇ ਕਿਵੇਂ ਹੁੰਦਾ, ਕਿਉਂਕਿ ਬੰਦੇ ਨੂੰ ਹੁੰਦਾ ਮੈਂ ਆਪਦੇ ਘਰ 'ਚ ਇਕੱਲਾ। ਸਾਡਾ ਮਕਸਦ ਹੁੰਦਾ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।